ਚਾਹੁੰਦੇ ਵੀ ਜਿਹੜੇ ਵੀ ਫਿਰ ਤੁਰ ਫਿਰ ਕੇ ਸਾਨੂੰ ਚੰਗੇ ਨੌਜਵਾਨ ਲੱਗਦੇ ਆ, ਉਹ ਹੀ ਅਸੀਂ ਅੱਗੇ ਲਿਆਵਾਂਗੇ।
ਪੁਰਾਣਿਆਂ 'ਚ ਵਾਰੀ ਆ ਸਕਦੀ ਹੈ ਕਿ ਜਿੱਦਾਂ ਤੁਸੀਂ ਕਿਹਾ ਕਿ ਨਵੇਂ ਨੌਜਵਾਨ, ਚੰਗੇ ਨੌਜਵਾਨ, ਉਹਨਾਂ ਦੀ ਵਾਰੀ ਆਊ?
ਨਹੀਂ, ਪੁਰਾਣਿਆਂ ਤਾਂ ਹੁਣ ਬਥੇਰਾ ਚਿਰ ਰਾਜ ਕਰ ਲਿਆ, ਹੁਣ ਸਾਡਾ ਇਰਾਦਾ ਵੀ ਨਵੀਂ ਨੌਜਵਾਨੀ ਲਿਆਈਏ।
ਚਾਹੁੰਦੇ ਆ ਵੀ ਪਹਿਲਾਂ ਤਾਂ ਤੁਸੀਂ ਦੱਸੋ, ਜਿਹੜੀਆਂ ਤੁਸੀਂ ਲੋਕਾਂ ਨੂੰ ਅੱਜ ਇਹ ਸੁਚੇਤ ਕਰ ਰਹੇ ਹੋ ਵੀ ਤੁਹਾਨੂੰ ਮੌਕੇ ਤਾਂ ਤੁਸੀਂ ਦਿੱਤਾ ਕੀ ਲੋਕਾਂ ਨੂੰ? ਤੁਸੀਂ ਨਿੱਤ ਦਿਹਾੜੇ ਵੇਖ ਰਹੇ ਹੋ ਵੀ ਜਿਹੜੀਆਂ ਗਰਾਊਂਡਾਂ ਸਾਡੇ ਨੌਜਵਾਨ ਬੱਚਿਆਂ ਨੇ ਇੱਕ ਕਬੱਡੀ ਦੀਆਂ ਜਿਹੜੀਆਂ ਰੇਡਾਂ ਪਾਉਣੀਆਂ ਸੀ ਤੇ ਅੱਜ ਉੱਥੇ ਗੋਲੀਆਂ ਚੱਲ ਰਹੀਆਂ ਸ਼ਰੇਆਮ। ਔਰ ਤੁਸੀਂ ਕੋਈ ਇੱਕ ਮੈਂ ਕਹਿੰਦਾ ਵੀ ਕੋਈ ਦਿਨ ਹੈ ਨਹੀਂ ਰੰਧਾਵਾ ਸਾਹਿਬ ਜਿੱਦਣ ਕਿਤੇ ਪੰਜਾਬ ਦੀ ਧਰਤੀ ਤੇ ਕਿਤੇ ਖੂਨ ਨਾ ਡੁੱਲਦਾ ਹੋਵੇ।
ਜਿਹੜੇ ਬਦਲਾਅ ਤੋਂ ਇੰਨਾ ਸਾਰਾ ਪੰਜਾਬ ਦੁਖੀ ਆ, ਰੋਜ਼ ਮੁੰਡਿਆਂ ਦੇ ਐਨਕਾਊਂਟਰ ਹੋਣ ਡੇ, ਰੋਜ਼ ਨਸ਼ਿਆਂ ਦਾ ਮਰਨ ਡੇ, ਤੇ ਜੇ ਅਸੀਂ ਇਹੋ ਜਿਹਾ ਬਦਲਾਅ ਲੈ ਕੇ ਆਉਣਾ ਤੇ ਫਿਰ ਆਪਾਂ ਨੂੰ ਕੀ ਲੋੜ ਹੈ ਇੱਦਾਂ ਖੱਜਲ ਖਰਾਬ ਹੋਣ?
ਕਿਹੋ ਜਿਹਾ ਕੀ ਲੈ ਕੇ ਆਓਗੇ, ਕਿਹੋ ਜਿਹਾ ਬਦਲਾਅ?
ਅਸੀਂ ਬਦਲਾਅ ਲਿਆਵਾਂਗੇ। ਇੱਕ ਤਾਂ ਪਹਿਲੇ ਸਾਡਾ ਇਹ ਵਾ ਵੀ ਮੇਨ ਮੁੱਦਾ ਨਸ਼ਾ ਹਟਾਵਾਂਗੇ, ਪਾਣੀਆਂ ਦੇ ਮੁੱਦੇ ਤੇ ਗੱਲ ਕਰਾਂਗੇ, ਮੇਨ ਬੰਦੀ ਸਿੰਘਾਂ ਦੀ ਰਿਹਾਈਆਂ ਤੇ ਗੱਲ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡਾਂ ਪਿੰਡਾਂ 'ਚ, ਹਰ ਸ਼ਹਿਰਾਂ 'ਚ ਜਾ ਕੇ ਇੱਥੋਂ ਵੀ ਜ਼ਿਆਦਾ ਰੈਲੀਆਂ ਕਰਾਂਗੇ, ਇੱਥੋਂ ਜ਼ਿਆਦਾ ਵੀ ਇਕੱਠ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ 2023 ਦੀ ਜਿਹੜੀ ਇਲੈਕਸ਼ਨ ਆ, ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਕੇ ਉਹਨਾਂ ਨੂੰ ਸੀਐਮ ਬਣਾ ਕੇ ਬਾਹਰ ਕੱਢਾਂਗੇ।
ਜਿਹੜੀਆਂ ਸਾਡੇ ਬੰਦੀ ਸਿੰਘ ਪੂਰੀਆਂ ਸਜ਼ਾਵਾਂ ਕੱਟ ਕੇ ਵੀ ਉਹ ਦੋ ਦੋ ਤਿੰਨ ਤਿੰਨ ਗੁਣਾ ਅਜੇ ਤੱਕ ਅੰਦਰ ਆ, ਤੇ ਰਾਮ ਰਹੀਮ ਨੂੰ ਇਹ ਤੀਜੇ ਦਿਨ ਪਰੋਲ ਦੇ ਦਿੰਦੇ। ਉਹਦੇ ਬਾਰੇ ਕੋਈ ਕਹਿਣਾ ਕਾਨੂੰਨ ਨਹੀਂ, ਕਾਨੂੰਨ ਸਾਡੇ ਵਾਰੀ ਸਿੰਘਾਂ ਵਾਰੀ ਹੈ ਸਾਰੇ।
ਸਰਕਾਰ ਦਾ
ਫਿਰ ਉਹਨੂੰ ਪਰੋਲ ਦਿੱਤੀ ਥੋੜ੍ਹੇ ਦਿਨ ਪਹਿਲਾਂ, ਉਹ ਇਹਨਾਂ ਦਾ ਕੀ ਲੱਗਦਾ, ਇਹਨੂੰ ਅੱਠੀਂ ਦਿਨੀ ਬਾਹਰ ਕੱਢ ਦਿੰਦੇ।
ਇਹ ਜਿਹੜੇ ਅੱਜ ਦੀ ਸਰਕਾਰ, ਇਹ ਦੱਸਣ ਤਾਂ ਸਹੀ ਨਾ ਜੀ। ਤੁਸੀਂ ਦੂਜਿਆਂ ਤੇ ਗੱਲਾਂ ਕਰ ਰਹੇ ਹੋ ਵੀ ਫਲਾਣਾ ਬੰਦਾ ਜਿਹੜਾ ਉੱਥੇ ਮਾਹੌਲ ਖਰਾਬ ਕਰੇ, ਤੁਹਾਨੂੰ ਤਾਂ ਲੋਕਾਂ ਨੇ ਟਾਈਮ ਦਿੱਤਾ, ਤੁਹਾਨੂੰ ਨੁਮਾਇੰਦੇ ਚੁਣਿਆ, ਤਾਂ ਫਿਰ ਤੁਹਾਡੀ ਜ਼ਿੰਮੇਵਾਰੀ ਤੈਅ ਹੁੰਦੀ ਹੈ ਵੀ ਅੱਜ ਦੇ ਇਸ ਮਾਹੌਲ ਤੇ ਅੱਜ ਜੋ ਇਹ ਵਰਤਾਰਾ ਚੱਲ ਰਿਹਾ ਵੀ ਇੱਕ ਗੈਂਗਸਟਰ ਦੇ ਰੂਪ ਦੇ ਵਿੱਚ ਸਾਡੇ ਨੌਜਵਾਨ ਬੱਚਿਆਂ ਨੂੰ ਜਿਹੜਾ ਮਾਰਿਆ ਜਾ ਰਿਹਾ, ਤਾਂ ਇਸ ਦਾ ਕਾਰਨ ਕੀ ਹੈ? ਸੋ ਇਹ ਬਹੁਤ ਮਾੜੀ ਗੱਲ ਹੈ। ਅਸੀਂ ਅੱਜ ਇਹਨਾਂ ਮੀਟਿੰਗਾਂ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਇਕੱਠੇ ਹੋ ਕੇ ਅੱਜ ਇਹ ਵਿਚਾਰਾਂ ਕਰ ਰਹੇ ਵੀ ਸਾਨੂੰ ਉੱਠਣਾ ਪਏਗਾ ਆਪਣੇ ਪੰਜਾਬ ਦੇ, ਆਪਣੇ ਬੱਚਿਆਂ ਦੇ ਭਵਿੱਖ ਵਾਸਤੇ।
ਅਸੀਂ ਤੇ ਕਹਿੰਦੇ ਹਾਂ ਸਾਰੀ ਸੰਗਤ ਨੂੰ ਪਹਿਲੇ ਅਸੀਂ ਹੰਭਲਾ ਮਾਰੀਏ ਤੇ ਭਾਈ ਸਾਹਿਬ ਨੂੰ ਬਾਹਰ ਲਿਆਈਏ। ਇਹ ਜਿਹੜਾ ਮੁੱਖ ਮੰਤਰੀ ਬਣਦਾ ਇਹ ਤੇ ਬਾਅਦ 'ਚ ਆ, ਪਹਿਲਾਂ ਅਸੀਂ ਉਹਨੂੰ ਬਾਹਰ ਕਢਾਉਣ ਦੀ ਕੋਸ਼ਿਸ਼ ਕਰੀਏ, ਵੱਡੇ ਇਕੱਠ ਕਰੀਏ ਤੇ ਬਾਹਰ ਕਢਾਉਣ ਦੀ ਕੋਸ਼ਿਸ਼ ਕਰੀਏ ਇਹਨਾਂ ਨੂੰ।
ਅੱਜ ਲੋਕ ਤੁਸੀਂ ਵੇਖ ਰਹੇ ਹੋ, ਸਰਕਾਰਾਂ ਕਹਿੰਦੇ, ਕਈ ਵੀਰਾਂ ਨੇ ਗੱਲ ਕੀਤੀ ਹੈ ਵੀ ਸਰਕਾਰ ਡਰਦੀ ਹੈ ਵੀ ਉਹ ਪਤਾ ਨਹੀਂ ਕੀ ਕਰ ਦੇਗਾ। ਤਾਂ ਜਦੋਂ ਕੋਈ ਸਿਆਣੇ ਲੋਕਾਂ ਨਾਲ ਗੱਲ ਕਰੀਏ ਵੀ ਕਹਿੰਦੇ ਕੋਈ ਉਸ ਭਾਈ ਸਾਹਿਬ ਤੋਂ ਨਾ ਡਰ ਤੇ ਨਾ ਹੀ ਉਹਦੇ ਕੋਈ ਹਥਿਆਰਾਂ ਦਾ ਡਰ ਆ, ਡਰ ਤਾਂ ਉਹਨਾਂ ਦੇ ਵਿਚਾਰਾਂ ਦਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬਹੁਤ ਡੂੰਘੇ ਤੇ ਇੱਕ ਬਹੁਤ ਸੂਝਵਾਨ ਇਨਸਾਨ ਕਰਕੇ ਉਹ ਵਿਚਾਰਾਂ ਦਾ ਜਵਾਬ ਕਿਸੇ ਆਗੂ ਕੋਲ ਨਹੀਂ।
ਬਹੁਤ ਸੰਗਤ ਦਾ ਸਾਥ ਆ। ਵੇਖੋ, ਇਹ ਸਰਕਾਰਾਂ ਹੁਣ ਸਰਾਸਰ ਧੱਕਾ ਕਰਨ ਡਈਆਂ, ਕੋਈ ਬੇਸ ਨਹੀਂ ਐਨਐਸਏ ਦਾ, ਤੀਸਰੇ ਸਾਲ ਦੀ ਐਨਐਸਏ ਆ। 40 ਜਾਣੇ ਅੰਮ੍ਰਿਤਸਰ ਜੇਲ੍ਹ 'ਚ ਆ, ਕਪੂਰਥਲੇ ਆ, ਬਠਿੰਡੇ ਆ, ਗੋਇੰਦਵਾਲੇ, ਕਿਸੇ ਨੂੰ ਵੀ ਛੱਡ ਨਹੀਂ ਰਹੇ। ਇਹ ਤੇ ਅੰਮ੍ਰਿਤਪਾਲ ਤੇ ਇੱਕ ਪਾਸੇ ਰਿਹਾ, ਜਿਹੜੇ ਬਾਕੀ ਨੌਜਵਾਨ ਉਹਨਾਂ ਦਾ ਕੀ ਕਸੂਰ ਆ? ਇਹ ਸਰਕਾਰਾਂ ਨੂੰ ਦਬਾਅ ਆ, ਪਤਾ ਨਹੀਂ ਕਿਹੜੀ ਗੱਲੋਂ ਤੋਂ, ਉਹਦੀ ਆਵਾਜ਼ ਤੋਂ ਡਰਦੀਆਂ ਵਾ ਕਿ ਕੀ ਗੱਲ ਹੈ।
ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿੱਚ ਆ ਤੇ ਪਲੇਠੀ ਮੀਟਿੰਗ, ਪਲੇਠੀ ਪ੍ਰੈਸ ਕਾਨਫਰੰਸ ਤੇ ਪਲੇਠੀ ਕਾਨਫਰੰਸ ਅੱਜ ਹੋਈ ਹੈ। ਜੇ ਆਪਾਂ ਇਸ ਇਲਾਕੇ ਦੀ ਗੱਲ ਕਰੀਏ ਤੇ ਜੁਗਰਾਜ ਸਿੰਘ ਲਾਲੇ ਨੰਗਲ ਨੂੰ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ ਇਸ ਹਲਕੇ ਦੀ ਵਾਰਸ ਪੰਜਾਬ ਦੇ ਅਕਾਲੀ ਦਲ ਵੱਲੋਂ। ਅਗਲੀ ਵਿਉਂਤਬੰਦੀ ਵੀ ਦੱਸ ਦਿੱਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਾਰਸ ਪੰਜਾਬ ਦੇ ਅਕਾਲੀ ਦਲ ਵੱਲੋਂ 2027 ਦਾ ਆਗਾਜ਼ ਕਰ ਦਿੱਤਾ ਗਿਆ ਵਾ। ਠੰਡ ਵੀ ਬਹੁਤ ਸੀ, ਬਹੁਤ ਵੱਡਾ ਇਕੱਠ ਸੀ ਇਸ ਇਲਾਕੇ ਦੇ ਵਿੱਚ। ਵੇਖਦੇ ਹਾਂ ਕਿ 2027 ਦੇ ਆਗਾਜ਼ ਤੋਂ ਬਾਅਦ 'ਚ ਅਗਲੀ ਜ਼ਿੰਮੇਵਾਰੀ ਕਿਹਨੂੰ ਕਿਹਨੂੰ ਦਿੱਤੀ ਜਾਂਦੀ ਆ। ਪਰ ਜੇ ਜੁਗਰਾਜ ਸਿੰਘ ਦੀ ਗੱਲ ਕਰੀਏ ਤਾਂ ਉਹਨੂੰ ਸਿਰੋਪਾਉ ਬਖਸ਼ਿਸ਼ ਕਰਕੇ ਤੇ ਇਸੇ ਹੀ ਸਟੇਜ ਤੋਂ ਜ਼ਿੰਮੇਵਾਰੀਆਂ ਦੇ ਦਿੱਤੀਆਂ ਗਈਆਂ। ਇਸ ਟਾਈਮ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਸਾਹਿਬਾਨ ਆ ਖਡੂਰ ਸਾਹਿਬ ਤੋਂ, ਉਹਨਾਂ ਦੇ ਮਾਤਾ ਜੀ ਬਲਵਿੰਦਰ ਕੌਰ ਸਾਡੇ ਨਾਲ ਜੁੜੇ ਹੋਏ ਆ। ਸਿਰੋਪਾਉ ਬਖਸ਼ਿਸ਼ ਕਰ ਦਿੱਤੇ ਗਏ ਇਸ ਟਾਈਮ ਨੌਜਵਾਨ ਨੂੰ ਜੁਗਰਾਜ ਸਿੰਘ ਨੂੰ ਵੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ 2027 ਦਾ ਆਗਾਜ਼ ਮੰਨ ਸਕਦੇ ਹਾਂ ਜਾਂ ਜਿਹੜੀ ਫਤਿਹਗੜ੍ਹ ਚੂੜੀਆਂ ਤੋਂ ਇੱਕ ਵੱਡਾ ਐਲਾਨ ਕੀਤਾ?
ਹਾਂਜੀ, ਜ਼ਰੂਰ ਜੀ। ਇਹ ਜਿਹੜਾ ਜਗਰਾਜ ਸਿੰਘ ਲਾਲੋ ਨੰਗਲ ਸੀ, ਇਹ 2-3 ਸਾਲ ਤੋਂ ਸਾਡੇ ਨਾਲ ਵਿਚਰਿਆ ਸੀ ਤੇ ਬਹੁਤ ਹੀ ਇਹਦੇ 'ਚ ਸਹਿਜ ਅਤੇ ਸਹਿਣਸ਼ੀਲਤਾ, ਲੋਕਾਂ 'ਚ ਵਿਚਰਨਾ, ਤੇ ਇਹ ਸਾਨੂੰ ਚੰਗਾ ਲੱਗਾ ਤੇ ਫਿਰ ਇਸ ਕਰਕੇ ਇਹਨੂੰ ਜਿਹੜੀ ਇਹ ਸੇਵਾ ਬਖਸ਼ੀ ਆ। ਅਸੀਂ ਹੋਰ ਵੀ ਚਾਹੁੰਦੇ ਵੀ ਜਿਹੜੇ ਵੀ ਫਿਰ ਤੁਰ ਫਿਰ ਕੇ ਸਾਨੂੰ ਚੰਗੇ ਨੌਜਵਾਨ ਲੱਗਦੇ ਆ, ਉਹ ਹੀ ਅਸੀਂ ਅੱਗੇ ਲਿਆਵਾਂਗੇ।
ਪੁਰਾਣਿਆਂ 'ਚ ਵਾਰੀ ਆ ਸਕਦੀ ਹੈ ਕਿ ਜਿੱਦਾਂ ਤੁਸੀਂ ਕਿਹਾ ਕਿ ਨਵੇਂ ਨੌਜਵਾਨ, ਚੰਗੇ ਨੌਜਵਾਨ, ਉਹਨਾਂ ਦੀ ਵਾਰੀ ਆਊ?
ਨਹੀਂ, ਪੁਰਾਣਿਆਂ ਤਾਂ ਹੁਣ ਬਥੇਰਾ ਚਿਰ ਰਾਜ ਕਰ ਲਿਆ, ਹੁਣ ਸਾਡਾ ਇਰਾਦਾ ਵੀ ਨਵੀਂ ਨੌਜਵਾਨੀ ਨੂੰ ਲਿਆਈਏ। ਹਾਂ।
ਤੇ ਕਿਵੇਂ ਲੱਗ ਰਿਹਾ 2027 ਦੇ ਵਿੱਚ ਮੁੱਖ ਮੰਤਰੀ ਭਾਈ ਸਾਹਿਬ ਨੂੰ ਐਲਾਨ ਕਰ ਦਿੱਤਾ ਗਿਆ, ਕਈਆਂ ਸਟੇਜਾਂ ਤੇ ਹੋਇਆ, ਮੁਕਤਸਰ ਸਾਹਿਬ ਵਾਲੀ ਸਟੇਜ ਤੋਂ ਐਲਾਨ ਹੋਇਆ ਸੀ, ਉਸ ਤੋਂ ਬਾਅਦ 'ਚ ਲਗਾਤਾਰ ਭਾਈ ਸਾਹਿਬ ਦਾ ਨਾਮ ਆ ਰਿਹਾ। ਮਿਲੇ ਹੋ ਤੁਸੀਂ, ਕਿੰਨੇ ਦਿਨ ਹੋ ਗਏ ਆ, ਕਿਸ ਤਰ੍ਹਾਂ ਦੇ ਹਾਲਾਤ ਉਹਨਾਂ ਦੇ?
ਨਹੀਂ, ਵੇਖੋ, ਸਟੇਜਾਂ ਤੋਂ ਐਲਾਨ ਕਰਦੇ ਹਾਂ ਅਸੀਂ ਤੇ ਕਹਿੰਦੇ ਹਾਂ ਸਾਰੀ ਸੰਗਤ ਨੂੰ ਪਹਿਲੇ ਅਸੀਂ ਹੰਭਲਾ ਮਾਰੀਏ ਤੇ ਭਾਈ ਸਾਹਿਬ ਨੂੰ ਬਾਹਰ ਲਿਆਈਏ। ਇਹ ਜਿਹੜਾ ਮੁੱਖ ਮੰਤਰੀ ਬਣਦਾ ਇਹ ਤੇ ਬਾਅਦ 'ਚ ਆ, ਪਹਿਲਾਂ ਅਸੀਂ ਉਹਨੂੰ ਬਾਹਰ ਕਢਾਉਣ ਦੀ ਕੋਸ਼ਿਸ਼ ਕਰੀਏ, ਵੱਡੇ ਇਕੱਠ ਕਰੀਏ ਤੇ ਬਾਹਰ ਕਢਾਉਣ ਦੀ ਕੋਸ਼ਿਸ਼ ਕਰੀਏ ਇਹਨਾਂ ਨੂੰ।
ਕਿੱਥੇ ਕਮੀ ਪੇਸ਼ੀ ਕਿੱਥੇ ਆ, ਕੀ ਲੱਗਦਾ? ਤੀਜੇ ਸਾਲ ਦੇ ਵਿੱਚ ਐਨਐਸਏ ਵੱਧ ਚੁੱਕੀ ਆ, ਆਮ ਜਿਹੜੇ ਆਵਾਮ ਆ ਇਸ ਟਾਈਮ ਵੱਡੇ ਇਕੱਠ, ਮੈਂ ਪਹਿਲੇ ਇਕੱਠ ਦੀ ਵੀ ਵੇਖ ਰਿਹਾ ਕਿ ਇਹ ਤਸਵੀਰ ਜਿਹੜੀ ਆ ਫਤਿਹਗੜ੍ਹ ਚੂੜੀਆਂ ਤੋਂ ਵੀ ਵੱਡਾ ਇਕੱਠ ਸੀ, ਕਿਉਂਕਿ ਇੰਨੀਆਂ ਰੁਕਾਵਟਾਂ ਵਾਰਸ ਪੰਜਾਬ ਦੇ ਜਦੋਂ ਹੁਣ ਤੇ ਅਕਾਲੀ ਦਲ ਆ, ਪਰ ਜਦੋਂ ਜਥੇਬੰਦੀ ਬਣੀ ਸੀ ਇੱਕਦਮ ਇੱਦਾਂ ਲੱਗਾ ਸੀ ਕਿ ਵਾਰਸ ਪੰਜਾਬ ਦੇ ਯਕਦਮ ਪੰਜਾਬ ਦੇ ਵਿੱਚੋਂ ਨਾ ਮਾਤਰ ਰਹਿ ਚੁੱਕੇ ਸੀ, ਪਰ ਅੱਜ ਇੱਕ ਵੱਡੀ ਆਵਾਜ਼ ਬੁਲੰਦ ਹੋਈ।
ਨਹੀਂ, ਬਹੁਤ ਸੰਗਤ ਦਾ ਸਾਥ ਆ। ਵੇਖੋ, ਇਹ ਸਰਕਾਰਾਂ ਹੁਣ ਸਰਾਸਰ ਧੱਕਾ ਕਰਨ ਡਈਆਂ, ਕੋਈ ਬੇਸ ਨਹੀਂ ਐਨਐਸਏ ਦਾ, ਤੀਸਰੇ ਸਾਲ ਦੀ ਐਨਐਸਏ ਆ। 40 ਜਾਣੇ ਅੰਮ੍ਰਿਤਸਰ ਜੇਲ੍ਹ 'ਚ ਆ, ਕਪੂਰਥਲੇ ਆ, ਬਠਿੰਡੇ ਆ, ਗੋਇੰਦਵਾਲੇ, ਕਿਸੇ ਨੂੰ ਵੀ ਛੱਡ ਨਹੀਂ ਰਹੇ। ਇਹ ਤੇ ਅੰਮ੍ਰਿਤਪਾਲ ਤੇ ਇੱਕ ਪਾਸੇ ਰਿਹਾ, ਜਿਹੜੇ ਬਾਕੀ ਨੌਜਵਾਨ ਉਹਨਾਂ ਦਾ ਕੀ ਕਸੂਰ ਆ? ਇਹ ਸਰਕਾਰਾਂ ਨੂੰ ਦਬਾਅ ਆ, ਪਤਾ ਨਹੀਂ ਕਿਹੜੀ ਗੱਲੋਂ ਤੋਂ, ਉਹਦੀ ਆਵਾਜ਼ ਤੋਂ ਡਰਦੀਆਂ ਵਾ ਕਿ ਕੀ ਗੱਲ ਹੈ। ਇਹ ਸਰਕਾਰਾਂ ਨੂੰ ਇਸੇ ਕਰਕੇ ਨਹੀਂ ਛੱਡ ਰਹੀਆਂ ਵੀ ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਖਤਰਾ ਵਾ।
2027 ਦੇ ਵਿੱਚ ਮੇਨ ਮਕਸਦ ਕੀ ਆ, ਪੰਜਾਬ ਦੇ ਵਿੱਚ ਕਿਹੋ ਜਿਹੀ ਰਾਜਨੀਤੀ ਲੈ ਕੇ ਆਓਗੇ? ਖਾਸ ਕਰਕੇ ਹੁਣ ਨਸ਼ਿਆਂ ਦਾ ਰੁਝਾਨ ਬਹੁਤ ਜ਼ਿਆਦਾ ਤੇ ਨਸ਼ਿਆਂ ਤੇ ਹੁਣ ਗੱਲਬਾਤ ਵੀ ਹੋ ਰਹੀ ਆ ਤੇ ਯੁੱਧ ਨਸ਼ਿਆਂ ਵਿਰੁੱਧ ਵੀ ਪੰਜਾਬ ਸਰਕਾਰ ਦਾ ਚੱਲ ਰਿਹਾ, ਕਿਵੇਂ ਵੇਖਦੇ ਸਾਰਾ ਕੁਝ?
ਵੇਖੋ, ਅਸੀਂ ਤੇ ਆਪਣੀ ਕੋਸ਼ਿਸ਼ ਇਹੋ ਕਰਾਂਗੇ ਕਿ ਪੰਜਾਬ 'ਚ ਨਸ਼ਾ ਖਤਮ ਕੀਤਾ ਜਾਏ, ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਆਵੇ, ਜਿਹਦੇ 'ਚ ਕਿਸੇ ਨੂੰ ਵੀ ਕੋਈ ਕਿਸੇ ਧਰਮ ਨਾਲ ਵਿਤਕਰਾ ਨਾ ਹੋਵੇ, ਕਿਸੇ ਨੂੰ ਕੋਈ ਭੁੱਖਾ ਨਾ ਸੌਵੇ। ਅਸੀਂ ਤੇ ਉਹ ਰਾਜ ਚਾਹੁੰਦੇ ਵੀ ਖਾਲਸਾ ਰਾਜ ਸਾਡਾ ਉੱਦਾਂ ਦਾ ਆ ਜੇ।
ਅੰਮ੍ਰਿਤਪਾਲ ਸਿੰਘ ਨੂੰ ਮਿਲੇ ਹੋ ਤੁਸੀਂ ਭਾਈ ਸਾਹਿਬ ਨੂੰ, ਕਦੋਂ ਦੀ ਮੁਲਾਕਾਤ ਹੋਈ?
1.5 ਕੁ ਮਹੀਨਾ ਹੋਇਆ ਮਿਲ ਕੇ ਆਈ ਸੀ।
ਜਿਹੜੀ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਆ ਨੌਜਵਾਨ, ਅਜੇ ਅੱਗੇ ਕਿਸੇ ਦੀ ਵੀ ਰਿਹਾਈ ਨਹੀਂ ਅਜੇ ਤੱਕ।
ਨਹੀਂ, ਆ ਬਸੰਤ ਉਹਨਾਂ ਨੂੰ ਮੈਂ ਇੱਕ ਦਿਨ ਮਿਲ ਕੇ ਆਈ ਸੀ ਬਠਿੰਡੇ, ਅਜੇ ਕਿਸੇ ਦੀ ਵੀ ਨਹੀਂ। ਅੰਮ੍ਰਿਤਸਰ ਇਹ ਤੇ NSA ਵਾਲੇ ਜਿਹੜੇ ਅੰਮ੍ਰਿਤਸਰ ਬਿਨਾਂ ਝੂਠੇ ਕੇਸਾਂ 'ਚ ਦਰਜ ਉੱਥੇ 3-3 ਸਾਲ ਹੋ ਗਏ, ਉਹਨਾਂ ਦੀ ਕਿਸੇ ਦੀ ਜ਼ਮਾਨਤ ਨਹੀਂ ਹੋਣ ਡਈ।
ਅੱਜ ਫਤਿਹਗੜ੍ਹ ਚੂੜੀਆਂ 'ਚ ਰੈਲੀ ਵੇਖ ਕੇ ਕਿਵੇਂ ਦਾ ਲੱਗਾ ਤੁਹਾਨੂੰ? ਕਿਉਂਕਿ ਇਹ ਸਿਆਸੀ ਰੈਲੀ ਮੈਨੂੰ ਲੱਗਦੀ ਪਹਿਲੀ ਵੱਡੀ ਰੈਲੀ ਹੋਊਗੀ ਤੁਹਾਡੀ ਜਿਹੜੀ ਫਤਿਹਗੜ੍ਹ ਚੂੜੀਆਂ ਤੋਂ ਆਗਾਜ਼ ਹੋਇਆ। ਪਹਿਲੋਂ ਪੰਥਕ ਸਟੇਜਾਂ ਤੁਸੀਂ ਵੇਖੀਆਂ, ਫਿਰ ਤਰਨ ਤਾਰਨ ਇਲੈਕਸ਼ਨ ਵੀ ਵੇਖੀ। ਇਲੈਕਸ਼ਨ ਤਾਂ ਵੈਸੇ ਖਡੂਰ ਸਾਹਿਬ ਵਾਲੀ ਬੜੀ ਵੱਡੀ ਸੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਜਿਹੜਾ ਅੱਜ ਦਾ ਇਕੱਠ ਆ, ਇਸ ਇਕੱਠ ਨੂੰ ਕਿਵੇਂ ਵੇਖੇਗਾ ਫਤਿਹਗੜ੍ਹ ਚੂੜੀਆਂ?
ਵਧੀਆ ਵਾ, ਬਹੁਤ ਵੱਡਾ ਇਕੱਠ ਵੇਖ ਕੇ ਖੁਸ਼ੀ ਵੀ ਹੋਈ ਆ ਵੀ ਇਹ ਸਾਰੇ ਜਾਗਦੀਆਂ ਜ਼ਮੀਰਾਂ ਵਾਲੇ ਆ ਜਿਹੜੇ ਇੱਥੇ ਬੈਠੇ, ਤੇ ਅਗਾੜੀ ਵੀ ਜਿਹੜੀਆਂ ਰੈਲੀਆਂ ਹੋਣਗੀਆਂ ਉਹ ਇਹਦੋਂ ਵੱਡੇ ਇਕੱਠ 'ਚ ਹੀ ਹੋਣਗੀਆਂ।
ਵੱਡਾ ਹੋਊਗਾ ਇਕੱਠ?
ਹਾਂਜੀ ਹਾਂਜੀ,
ਆਸ ਰੱਖਦੇ ਹੋ 2027 'ਚ ਕੋਈ ਬਦਲਾਅ ਆਊਗਾ? ਕਿਉਂਕਿ ਪਿਛਲੇ ਪਹਿਲੋਂ
ਆਸ ਰੱਖਦੇ ਹਾਂ ਅਸੀਂ ਤੇ ਹੋਊਗਾ 2027 'ਚ ਆਊਗਾ ਬਦਲਾਅ।
ਇੱਕ ਬਦਲਾਅ 4 ਸਾਲ ਪਹਿਲੋਂ ਅੱਜ ਆਇਆ ਸੀ ਨਾ, ਉਦੋਂ ਆਮ ਆਦਮੀ ਪਾਰਟੀ ਅੱਗੇ ਆਈ ਸੀ, ਅਕਾਲੀ ਦਲ ਨੂੰ ਲੋਕਾਂ ਨੇ ਪਿੱਛੇ ਕਰਤਾ, ਕਾਂਗਰਸ ਨੂੰ ਪਿੱਛੇ ਕਰਤਾ, ਬੀਜੇਪੀ ਨੂੰ ਪਿੱਛੇ ਕਰਤਾ। ਉਸ ਤੋਂ ਬਾਅਦ 'ਚ ਬਦਲਾਅ ਦੇ ਵਿੱਚ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਆਉਂਦੀ ਹੈ, ਕੋਈ ਇਹੋ ਜਿਹਾ ਬਦਲਾਅ ਲੈ ਕੇ ਆਓਗੇ?
ਉਹੋ ਜਿਹੇ ਬਦਲਾਅ ਨੇ ਤੁਹਾਨੂੰ ਮਾਰਿਆ, ਜਿਹੜੇ ਬਦਲਾਅ ਤੋਂ ਇੰਨਾ ਸਾਰਾ ਪੰਜਾਬ ਦੁਖੀ ਆ। ਰੋਜ਼ ਮੁੰਡਿਆਂ ਦੇ ਐਨਕਾਊਂਟਰ ਹੋਣ ਡੇ, ਰੋਜ਼ ਨਸ਼ਿਆਂ ਦਾ ਮਰਨ ਡੇ, ਤੇ ਜੇ ਅਸੀਂ ਇਹੋ ਜਿਹਾ ਬਦਲਾਅ ਲੈ ਕੇ ਆਉਣਾ ਤੇ ਫਿਰ ਆਪਾਂ ਨੂੰ ਕੀ ਲੋੜ ਹੈ ਇੱਦਾਂ ਖੱਜਲ ਖਰਾਬ ਹੋਣ ਦੀ?
ਕਿਹੋ ਜਿਹਾ ਕੀ ਲੈ ਕੇ ਆਓਗੇ, ਕਿਹੋ ਜਿਹਾ ਬਦਲਾਅ?
ਅਸੀਂ ਬਦਲਾਅ ਲਿਆਵਾਂਗੇ। ਇੱਕ ਤਾਂ ਪਹਿਲੇ ਸਾਡਾ ਇਹ ਵਾ ਵੀ ਮੇਨ ਮੁੱਦਾ ਨਸ਼ਾ ਹਟਾਵਾਂਗੇ, ਪਾਣੀਆਂ ਦੇ ਮੁੱਦੇ 'ਤੇ ਗੱਲ ਕਰਾਂਗੇ, ਮੇਨ ਬੰਦੀ ਸਿੰਘਾਂ ਦੀ ਰਿਹਾਈਆਂ 'ਤੇ ਗੱਲ ਕਰਾਂਗੇ, ਸਾਰੇ ਜਿੰਨੇ ਵੀ ਪੰਜਾਬ ਦੇ ਮਸਲੇ ਆ ਸਾਰਿਆਂ 'ਤੇ ਗੱਲ ਕਰਾਂਗੇ।
ਇਹ ਪੰਥਕ ਸਟੇਜਾਂ ਤੋਂ ਬੰਦੀ ਸਿੰਘਾਂ ਦੀ ਵੀ ਗੱਲ ਹੁੰਦੀ ਰਹੂਗੀ ਲਗਾਤਾਰ?
ਜ਼ਰੂਰ, ਬੰਦੀ ਸਿੰਘਾਂ ਦੀ ਸਭ ਤੋਂ ਪਹਿਲੇ ਗੱਲ ਹੋਊਗੀ, ਕਿਉਂਕਿ ਜਿਹੜੀਆਂ ਸਾਡੇ ਬੰਦੀ ਸਿੰਘ ਪੂਰੀਆਂ ਸਜ਼ਾਵਾਂ ਕੱਟ ਕੇ ਵੀ ਉਹ 2-2 3-3 ਗੁਣਾ ਅਜੇ ਤੱਕ ਅੰਦਰ ਆ, ਤੇ ਰਾਮ ਰਹੀਮ ਨੂੰ ਇਹ ਤੀਜੇ ਦਿਨ ਪਰੋਲ ਦੇ ਦਿੰਦੇ। ਉਹਦੇ ਵਾਰੀ ਕੋਈ ਕਹਿਣਾ ਕਾਨੂੰਨ ਨਹੀਂ, ਕਾਨੂੰਨ ਸਾਡੇ ਵਾਰੀ ਸਿੰਘਾਂ ਵਾਰੀ ਹੈ ਸਾਰੇ। ਆ ਹੁਣ ਫਿਰ ਉਹਨੂੰ ਪਰੋਲ ਦਿੱਤੀ ਥੋੜ੍ਹੇ ਦਿਨ ਪਹਿਲਾਂ, ਉਹ ਇਹਨਾਂ ਦਾ ਕੀ ਲੱਗਦਾ ਇਹਨੂੰ ਅੱਠੀਂ ਦਿਨੀ ਬਾਹਰ ਕੱਢ ਦਿੰਦੇ।
ਸਰਕਾਰ ਦਾ ਵੋਟ ਬੈਂਕ ਹੋਊਗੀ ਪਿੱਛੇ?
ਹੋ ਸਕਦਾ ਵੋਟ ਬੈਂਕ ਦਾ ਕਰਕੇ ਕੀ ਇਹ ਸਰਕਾਰਾਂ ਦੀ ਚਾਲ ਆ ਸਾਡੇ ਸਿੰਘਾਂ ਨਾਲ, ਤੇ ਉਹੀ ਇਹ ਵੈਰ ਕਰਦੇ, ਦਿੰਦੇ ਹੀ ਨਹੀਂ ਜ਼ਮਾਨਤਾਂ ਉਹਨਾਂ ਨੂੰ।
ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਚੱਲਿਆ, ਬੜੇ ਲੰਬੇ ਸਮੇਂ ਤੋਂ ਚੱਲ ਰਿਹਾ ਵਾ ਇਹ। ਭਗਵੰਤ ਮਾਨ ਜੀ ਨੇ ਇੱਕ ਵੱਡਾ ਇਕੱਠ ਵੀ ਕੀਤਾ ਸੀ ਦਰਬਾਰ ਸਾਹਿਬ ਦੇ ਨੇੜੇ, ਬੱਚਿਆਂ ਨੂੰ ਇਕੱਠੇ ਕੀਤਾ ਸੀ। ਉਸ ਤੋਂ ਬਾਅਦ ਚ ਨੌਜਵਾਨ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਵੀ ਚੱਲਿਆ, ਹੁਣ ਦੂਜੀ ਵਾਰੀ ਚੱਲ ਗਿਆ ਯੁੱਧ ਨਸ਼ਾ ਵਿਰੁੱਧ, ਪਰ ਨਸ਼ਾ ਜੀ ਉਸੇ ਤਰ੍ਹਾਂ ਪੰਜਾਬ।
ਉਹ ਨਸ਼ਾ ਵਿਰੁੱਧ ਨਹੀਂ ਚਲਾਇਆ, ਉਹ ਲੋਕਾਂ ਨੂੰ ਬੁੱਧੂ ਬਣਾਉਂਦਾ ਸਾਰਾ ਭਗਵੰਤ ਮਾਨ। ਜੇ ਨਸ਼ਾ ਵਿਰੁੱਧ ਜਿੱਦਾਂ ਹੋਰ ਕੋਈ ਸਾਡੇ ਵਰਗਿਆਂ ਨੂੰ ਰੋਕਣਾ ਹੋਵੇ ਤੇ ਕਿੱਥੋਂ ਕਿੱਥੋਂ ਦੀ ਇਹ ਫੌਜ ਲੈ ਆਉਂਦੀ, ਤੇ ਨਸ਼ਾ ਰੋਕਣ ਵਾਸਤੇ ਇਹਦੇ ਕਿੱਥੇ ਕੋਈ ਪੁਲਿਸ ਨਹੀਂ ਹੈਗੀ। ਇਹ ਸਿਰਫ ਨਾ ਲੋਕਾਂ ਨੂੰ ਬੁੱਧੂ ਬਣਾਇਆ ਜਾਂਦਾ। ਇਹਨਾਂ ਕੋਈ ਨਸ਼ਾ ਵਿਰੋਧ ਨਹੀਂ। ਦੋ ਚਾਰ ਇਹਨਾਂ ਜਿਹੜੇ ਕੋਠੇ ਗਰੀਬਾਂ ਮਾਰ ਦੇ ਢਾਹ ਦਿੱਤੇ, ਜਿਹੜੇ ਮੇਨ ਨਸ਼ੇ ਦੇ ਸੌਦਾਗਰ ਉਹਨਾਂ ਦੀਆਂ ਕੋਠੀਆਂ ਨਹੀਂ ਢਾਈਆਂ ਇਹਨਾਂ ਨੇ। ਇਹ ਲੋਕਾਂ ਦੇ ਅੱਥਰੂ ਭੰਜਾਉਂਦੇ। ਲੋਕ ਵੀ ਹੁਣ ਸਮਝਦਾਰ, ਲੋਕ ਇੱਦਾਂ ਨਹੀਂ ਹੁਣ ਮੰਨਦੇ। ਤੂੰ ਆਹ 4 ਮਹੀਨੇ 6 ਰਹਿ ਜਾਏਗਾ, ਉਹ ਮੈਂ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦਾ ਪਾ ਦੂੰ, ਮੈਂ 2-2 ਹਜ਼ਾਰ ਕਰ ਦੂੰ। ਹੁਣ ਲੋਕ ਵੀ ਸਮਝਦਾਰ ਆ, ਹੁਣ ਇਹਦੀ ਚਾਲ 'ਚ ਲੋਕ ਆਉਣ ਵਾਲੇ ਨਹੀਂ ਹੈਗੇ।
ਅੰਮ੍ਰਿਤਪਾਲ ਸਿੰਘ ਦੀ ਮਾਤਾ ਜੀ ਸੀ, ਪੱਪਲਪ੍ਰੀਤ ਦੇ ਮਾਤਾ ਜੀ ਸਾਡੇ ਨਾਲ ਜੁੜੇ। ਗੁਰਫਤਿਹ ਸਾਂਝ ਕਰ ਲਿਓ, ਫਤਿਹ ਸਾਂਝ ਤੇ ਕਰ ਲਓ।
ਫਤਿਹ ਬੁਲਾ, ਫਤਿਹ ਬੁਲਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ? ਚੜ੍ਹਦੀ ਕਲਾ 'ਚ?
ਬਿਲਕੁਲ ਚੜ੍ਹਦੀ ਕਲਾ ਜੀ।
ਹਰਜਿੰਦਰ ਸਿੰਘ ਜੀ, ਕਿਵੇਂ ਹੋ? ਠੀਕ ਠਾਕ ਜੀ? ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਤੇ ਮੈਂ ਮਾਤਾ ਨੇ ਗੱਲ ਕਰ ਰਿਹਾ ਸੀ, ਕਹਿੰਦੇ ਕਿ ਆਗਾਜ਼ ਬਹੁਤ ਵਧੀਆ ਹੋਇਆ, ਮਤਲਬ ਕਿ ਇੱਕ ਵੱਡੀ ਰੈਲੀ ਦੇ ਰੂਪ ਦੇ ਵਿੱਚ ਤੁਸੀਂ ਅੱਗੇ ਉੱਭਰ ਕੇ ਆਏ ਹੋ। ਮੈਂ ਇੱਕ ਗੱਲ ਕੀਤੀ ਸੀ ਕਿ ਜਦੋਂ ਵਾਰਸ ਪੰਜਾਬ ਦੇ ਜਥੇਬੰਦੀ ਦੀ ਗੱਲ ਹੁੰਦੀ ਸੀ, ਉਦੋਂ ਨਾ ਲੋਕੀ ਪਿੱਛੇ ਹਟਣੇ ਚਾਲੂ ਹੋ ਗਏ ਸੀ, ਕਿਉਂਕਿ ਪ੍ਰੈਸ਼ਰ, ਫੇਸਬੁੱਕਾਂ ਬੰਦ ਹੋਣੀਆਂ, ਆਵਾਜ਼ ਬੰਦ ਹੋਣੀ। ਅੱਜ ਦੇ ਇਕੱਠ ਨੂੰ ਕਿਵੇਂ ਵੇਖ ਰਹੇ ਹੋ ਹਰਜਿੰਦਰ ਸਿੰਘ?
ਬਹੁਤ ਵਧੀਆ ਰੰਧਾਵਾ ਸਾਹਿਬ, ਧੰਨਵਾਦ। ਪਹਿਲਾਂ ਗੱਲ ਤਾਂ ਤੁਹਾਡਾ, ਤੁਸੀਂ ਚੈਨਲ ਰਾਹੀਂ ਸਾਰਾ ਕਵਰ ਕਰ ਰਹੇ ਹੋ, ਔਰ ਦੂਸਰਾ ਵੀਰ ਸਾਡਾ ਫਤਿਹਗੜ੍ਹ ਚੂੜੀਆਂ ਤੋਂ ਸਰਦਾਰ ਜਗਰਾਜ ਸਿੰਘ ਜੀ ਲਾਲਾ ਨੰਗਲ, ਬਹੁਤ ਹੀ ਸਿਆਣਾ ਤੇ ਸੁਲਝਿਆ ਵੀਰ ਹੈ। ਦੇਖੋ, ਜਿਵੇਂ ਤੁਸੀਂ ਇੱਕ ਗੱਲ ਕੀਤੀ ਹੈ ਵੀ ਜਦੋਂ ਵਾਰਸ ਪੰਜਾਬ ਦੇ ਜਥੇਬੰਦੀ ਦਾ ਆਗਾਜ਼ ਹੋਇਆ ਸੀ ਤਾਂ ਉਦੋਂ ਵਾਰਸ ਪੰਜਾਬ ਦੇ ਜਥੇਬੰਦੀ ਦੇ ਲੋਕਾਂ ਨੂੰ ਕਿਤੇ ਤੁਹਾਨੂੰ ਪਤਾ ਵੀ ਜਿਹੜੇ ਪ੍ਰੋਪਗੈਂਡਾ ਸਰਕਾਰਾਂ ਕਰਦੀਆਂ ਨੇ, ਪਤਾ ਨਹੀਂ ਜਿੱਦਾਂ ਅੱਜ ਵੀ ਕਰ ਰਹੀਆਂ ਨੇ ਵੀ ਇੱਥੇ ਮਾਹੌਲ ਖਰਾਬ ਹੋ ਜਾਣਾ ਜੀ, ਇਹਨਾਂ ਨੇ ਇਹ ਤਾਂ ਬਹੁਤ ਗਰਮ ਖਿਆਲੀ ਲੋਕ ਨੇ। ਤਾਂ ਲੱਗਦਾ ਵੀ ਕਿਤੇ ਨਾ ਕਿਤੇ ਅੱਜ ਸਾਡੇ ਪੰਜਾਬ ਨਾਲ ਧੋਖਾ ਕੀਤਾ ਜਾ ਰਿਹਾ। ਜਿਹੜੇ ਦੇਖੋ, ਅਸੀਂ ਚਾਹੁੰਦੇ ਹਾਂ ਵੀ ਪਹਿਲਾਂ ਤਾਂ ਤੁਸੀਂ ਦੱਸੋ ਜਿਹੜੀਆਂ ਤੁਸੀਂ ਲੋਕਾਂ ਨੂੰ ਅੱਜ ਇਹ ਸੁਚੇਤ ਕਰ ਰਹੇ ਹੋ ਵੀ ਤੁਹਾਨੂੰ ਮੌਕੇ ਤਾਂ ਤੁਸੀਂ ਦਿੱਤਾ ਕੀ ਲੋਕਾਂ ਨੂੰ? ਤੁਸੀਂ ਨਿੱਤ ਦਿਹਾੜੇ ਵੇਖ ਰਹੇ ਹੋ ਵੀ ਜਿਹੜੀਆਂ ਗਰਾਊਂਡਾਂ ਸਾਡੇ ਨੌਜਵਾਨ ਬੱਚਿਆਂ ਨੇ ਇਹ ਕਬੱਡੀ ਦੀਆਂ ਜਿਹੜੀਆਂ ਰੇਡਾਂ ਪਾਉਣੀਆਂ ਸੀ ਤੇ ਅੱਜ ਉੱਥੇ ਗੋਲੀਆਂ ਚੱਲ ਰਹੀਆਂ ਸ਼ਰੇਆਮ। ਔਰ ਤੁਸੀਂ ਕੋਈ ਇੱਕ ਮੈਂ ਕਹਿੰਦਾ ਵੀ ਕੋਈ ਦਿਨ ਹੈ ਨਹੀਂ ਰੰਧਾਵਾ ਸਾਹਿਬ ਜਿੱਦਣ ਕਿਤੇ ਪੰਜਾਬ ਦੀ ਧਰਤੀ 'ਤੇ ਕਿਤੇ ਖੂਨ ਨਾ ਡੁੱਲਦਾ ਹੋਵੇ। ਐਨਕਾਊਂਟਰ ਸ਼ਰੇਆਮ ਹੋ ਰਹੇ ਆ। ਤੁਸੀਂ ਵੇਖੋ ਇੱਥੇ ਜ਼ਿੰਮੇਵਾਰ ਬੰਦਿਆਂ ਨੂੰ ਗੋਲੀਆਂ, ਤੁਸੀਂ ਮੈਂ ਕਹਿੰਦਾ ਵੀ ਮਾਝੇ ਦੇ ਵਿੱਚ ਰੋਜ਼ ਕੋਈ ਦੂਜੇ ਦਿਨ ਕੋਈ ਸਰਪੰਚਾਂ ਨੂੰ ਜਿਹੜੀਆਂ ਉਹ ਜਿਹੜੇ ਆਗੂ।
ਐਮਐਲਏ ਦੇ ਭਤੀਜੇ ਨੂੰ ਗੋਲੀਆਂ ਮਾਰ ਕੇ ਤੇ ਉਹਦੇ ਘਰ ਦੇ ਮੂਹਰੇ ਬਾਰੇ ਜਾ ਕੇ ਕਹਿਣਾ ਕਿ ਆਪਣਾ ਪੁੱਤ ਚੁੱਕ ਲਿਆਓ, ਆਪਣੀ ਲਾਸ਼ ਉੱਤੇ ਪਈ ਹੋਈ ਹੋ, ਲਲਕਾਰੇ ਮਾਰ।
ਮੈਂ ਤਾਂ ਉਹੀ ਗੱਲ ਕਹਿਣਾ ਜੀ, ਇਹ ਜਿਹੜੇ ਅੱਜ ਦੀ ਸਰਕਾਰ ਇਹ ਦੱਸਣ ਤਾਂ ਸਹੀ ਨਾ ਜੀ। ਤੁਸੀਂ ਦੂਜਿਆਂ 'ਤੇ ਗੱਲਾਂ ਕਰ ਰਹੇ ਹੋ ਵੀ ਫਲਾਣਾ ਬੰਦਾ ਜਿਹੜਾ ਉੱਥੇ ਮਾਹੌਲ ਖਰਾਬ ਕਰੇ, ਤੁਹਾਨੂੰ ਤਾਂ ਲੋਕਾਂ ਨੇ ਟਾਈਮ ਦਿੱਤਾ, ਤੁਹਾਨੂੰ ਨੁਮਾਇੰਦੇ ਚੁਣਿਆ, ਤਾਂ ਫਿਰ ਤੁਸੀਂ ਤੁਹਾਡੀ ਜ਼ਿੰਮੇਵਾਰੀ ਤੈਅ ਹੁੰਦੀ ਹੈ ਵੀ ਅੱਜ ਦੇ ਇਸ ਮਾਹੌਲ 'ਤੇ ਅੱਜ ਜੋ ਇਹ ਵਰਤਾਰਾ ਚੱਲ ਰਿਹਾ ਵੀ ਇੱਕ ਗੈਂਗਸਟਰ ਦੇ ਰੂਪ ਦੇ ਵਿੱਚ ਸਾਡੇ ਨੌਜਵਾਨ ਬੱਚਿਆਂ ਨੂੰ ਜਿਹੜਾ ਮਾਰਿਆ ਜਾ ਰਿਹਾ, ਤਾਂ ਇਹਦਾ ਕਾਰਨ ਕੀ ਹੈ? ਸੋ ਇਹ ਬਹੁਤ ਮਾੜੀ ਗੱਲ ਹੈ। ਅਸੀਂ ਅੱਜ ਇਹਨਾਂ ਮੀਟਿੰਗਾਂ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਇਕੱਠੇ ਹੋ ਕੇ ਅੱਜ ਇਹ ਵਿਚਾਰਾਂ ਕਰ ਰਹੇ ਵੀ ਸਾਨੂੰ ਉੱਠਣਾ ਪਏਗਾ ਆਪਣੇ ਪੰਜਾਬ ਦੇ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ, ਇਕੱਠੇ ਹੋ ਕੇ ਪੰਥਕ ਲੋਕਾਂ ਨੂੰ ਮੋਹਰੇ ਆ ਕੇ ਅੱਜ ਖੜਨਾ ਪਵੇਗਾ, ਤਾਂ ਹੀ ਅਸੀਂ ਬਚ ਸਕਦੇ।
2027 ਚ ਕੋਈ ਆਗਾਜ਼ ਕਰੋਗੇ ਇਹੋ ਜਿਹਾ ਕਿ ਇਹ ਕੁਛ ਨਾ ਹੋਵੇ? ਹੁਣੇ ਮੈਂ ਜੁਗਰਾਜ ਸਿੰਘ ਦੀ ਗੱਲ ਸੁਣ ਰਿਹਾ, ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਊਗਾ। ਕੁੱਤੇ ਦੇ ਗਲੇ 'ਚ ਕਹਿੰਦੇ ਕੈਂਠਾ ਪਾ ਦਿੰਦੇ ਹੁੰਦੇ ਸੀ, ਕੋਈ ਨਹੀਂ ਸੀ ਲਾਹੁੰਦਾ। ਹੁਣ ਤੁਹਾਡੇ ਹੱਥ ਦੇ ਵਿੱਚ ਛਾਪ ਹੋਵੇ, ਕੁਛ ਵੀ ਤੁਹਾਡੇ ਹੋਵੇ, ਭਾਵੇਂ ਨਕਲੀ ਹੋਵੇ, ਹੱਥ ਕੱਟ ਲਿਆ ਜਾਂਦਾ।
ਬਿਲਕੁਲ ਜੀ, ਇਹ ਤਾਂ ਤੁਸੀਂ ਦੇਖ ਰਹੇ ਹੋ, ਦਿਨ ਦਿਹਾੜੇ ਆਪਣਾ ਵੇਖ ਰਹੇ ਆ ਵੀ ਆਪਾਂ ਦਿਨ ਦਿਹਾੜੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਤੇ ਕਤਲੋ ਗਾਰਤ ਹੋ ਰਹੀ ਹੈ। ਤਾਂ ਮੈਨੂੰ ਲੱਗਦਾ ਵੀ ਅੱਜ ਕਿਤੇ ਨਾ ਕਿਤੇ ਹਰ ਇੱਕ ਇਨਸਾਨ ਹੀ ਪੰਜਾਬ ਦਾ ਚਿੰਤਤ ਆ ਵੀ ਆਪਣੇ ਅਸੀਂ ਅੱਜ ਤੁਸੀਂ ਵੇਖ ਰਹੇ ਹੋ ਵੀ ਸਾਡੀਆਂ ਇੱਥੇ ਬਹੁਤ ਗਿਣਤੀ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਤੇ ਬੀਬੀਆਂ ਵੀ ਜਿਹੜੀਆਂ ਪਹੁੰਚੀਆਂ ਨੇ। ਤਾਂ ਮੈਨੂੰ ਲੱਗਦਾ ਵੀ ਅੱਜ ਹਰ ਇੱਕ ਜਿਹੜਾ ਪੰਜਾਬ ਦਾ ਵਾਸੀ ਹੈ ਉਹਨੂੰ ਅੱਗੇ ਹੋ ਕੇ ਪੰਜਾਬ ਵਾਸਤੇ ਸਿਰ ਦੋਣਾ ਪਵੇਗਾ। ਤੇ ਜੇ ਰੰਧਾਵਾ ਸਾਹਿਬ ਜਿੱਦਾਂ ਦੂਜੇ ਲੀਡਰਾਂ ਨੇ ਗੱਲਾਂ ਕੀਤੀਆਂ ਵੀ ਜੇ ਆਪਾਂ ਆਪਣੀ ਗਰਜਾਂ ਨੂੰ ਵੀ ਜਿਵੇਂ ਕਹਿੰਦੇ ਸੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਿਆਂਗੇ ਤੇ ਤੁਹਾਨੂੰ ਅਸੀਂ ਕਿਤੇ ਨਾ ਕਿਤੇ ਕਣਕਾਂ ਦੇ ਦਿਆਂਗੇ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡੇ ਬੇਬੱਚਿਆਂ ਨੂੰ ਬਿਲਕੁਲ ਸਾਨੂੰ ਬੇਰੁਜ਼ਗਾਰ ਕੀਤਾ ਜੀ। ਜਿਹੜੇ ਸਾਡੇ ਆਉਣ ਵਾਲਾ ਭਵਿੱਖ ਆ, ਜੇਕਰ ਸਾਨੂੰ ਆਪਣੇ ਰਸਤੇ ਬਾਰੇ ਨਹੀਂ ਪਤਾ, ਅਸੀਂ ਉਹਨਾਂ ਨੂੰ ਨਿਕੰਮਿਆਂ ਕਰਦੇ, ਤੇ ਮੈਨੂੰ ਨਾ ਕਿਤੇ ਨਾ ਕਿਤੇ ਪੰਜਾਬ ਦਾ ਜਿਹੜੀ ਦੁਰਦਸ਼ਾ ਆਪਾਂ ਅੱਜ ਵੇਖ ਰਹੇ ਹਾਂ ਕੀ ਹੋ ਰਿਹਾ।
2027 ਦਾ ਆਗਾਜ਼ ਅੱਜ ਇਸ ਧਰਤੀ ਤੋਂ ਹੋਇਆ ਮੈਨੂੰ ਲੱਗਦਾ, ਕਿਉਂਕਿ ਇੱਕ ਵੱਡੀ ਰੈਲੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਕੀਤੀ ਗਈ ਆ।
ਉਹ ਰੈਲੀ ਨੂੰ ਹੁਣ ਅਗਲੇ ਪਾਸੇ ਕਿਵੇਂ ਲੈ ਕੇ ਚਲੋਗੇ 2027 ਤੱਕ?
ਬਿਲਕੁਲ ਜੀ, ਇਹ ਪਹਿਲ ਕੀਤੀ ਗਈ ਜੀ, ਕਿਉਂਕਿ ਫਤਿਹਗੜ੍ਹ ਅਸੀਂ ਚੂੜੀਆਂ ਦੇ ਅੱਜ ਤੇ ਮੈਨੂੰ ਲੱਗਦਾ ਵੀ ਤੁਸੀਂ ਦੇਖੋਗੇ, ਕਿਉਂਕਿ ਇਹ ਮਾਘੀ ਦੇ ਜਿਹੜੇ ਪ੍ਰੋਗਰਾਮ ਚੱਲ ਰਹੇ ਪਿੰਡਾਂ ਵਿੱਚ, ਬਹੁਤ ਵੱਡਾ ਇੱਕ ਉੱਥੇ ਪ੍ਰੋਗਰਾਮ ਦਿੱਤਾ ਜਾਏਗਾ ਪੰਜਾਬ ਵਾਸਤੇ। ਔਰ ਅਸੀਂ ਹਲਕੇ ਵਾਈਜ਼ ਜਿਹੜੇ ਜਿਹੜੇ ਨੌਜਵਾਨ, ਜਿਹੜੇ ਚੰਗੇ ਕਿਰਦਾਰ ਵਾਲੇ ਨੌਜਵਾਨ ਨੇ, ਉਹਨਾਂ ਨੂੰ ਜ਼ਿੰਮੇਵਾਰੀਆਂ ਦੇ ਕੇ ਹਲਕੇ ਵਾਈਜ਼ ਜਿਹੜੀਆਂ ਇਹ ਰੈਲੀਆਂ ਕਰਕੇ ਲੋਕਾਂ ਨੂੰ ਲਾਮਬੰਦ ਕਰਕੇ ਪੰਜਾਬ ਬਾਰੇ ਸੁਹਿਰਦ ਕੀਤਾ ਜਾਵੇ।
ਪੁਰਾਣੀ ਲੀਡਰਸ਼ਿਪ ਵੀ ਆਊਗੀ? ਕਿਉਂਕਿ ਮੈਂ ਮਾਤਾ ਜੀ ਨਾਲ ਗੱਲ ਕੀਤੀ ਸੀ, ਬੜੇ ਖੁਸ਼ ਹੋਏ, ਕਹਿੰਦੇ ਪੁਰਾਣਿਆਂ ਨੇ ਬਹੁਤ ਮੌਜਾਂ ਲੈ ਲਈਆਂ। ਹੁਣੇ ਮੈਂ ਗੱਲ ਕਰ ਰਿਹਾ ਸੀ, ਕਹਿੰਦੇ ਕਿ ਨਵੀਂ ਲੀਡਰਸ਼ਿਪ ਲੈ ਕੇ ਆਵਾਂਗੇ ਹੁਣ। ਕਿਵੇਂ ਆ, ਸਲਾਹਾਂ ਹੁੰਦੀਆਂ ਕਿ ਨਵੀਂ ਲੀਡਰਸ਼ਿਪ ਹੀ ਆਊਗੀ?
ਨਹੀਂ, ਬਿਲਕੁਲ ਜੀ, ਨਵੀਂ ਆਉਣੀ ਚਾਹੀਦੀ ਹੈ। ਜੇਕਰ ਰੰਧਾਵਾ ਸਾਹਿਬ, ਜੇ ਅਸੀਂ ਆਗੂ ਤਾਂ ਉਹ ਚਾਹੀਦਾ ਜਿਹਨੂੰ ਲੋਕ ਮੰਨਣ। ਜੇਕਰ ਅਸੀਂ ਪੁਰਾਣੇ ਆਗੂਆਂ ਨੂੰ ਬਿਠਾਉਣਾ ਤੇ ਮੈਨੂੰ ਲੱਗਦਾ ਕਿਤੇ ਸਾਡੇ ਜਿਹੜੇ ਪੰਜਾਬ ਦੇ ਲੋਕ ਏ, ਉਹਨਾਂ ਨੂੰ ਮੌਕਾ ਦਿੱਤਾ ਸੀ, ਕਿਤੇ ਉਹਨਾਂ ਨੇ ਧੋਖੇ ਕੀਤੇ ਸਾਡੇ, ਕਿਉਂਕਿ ਉਹ ਆਪਣੇ ਭਰੋਸੇ ਤੇ ਖਰਾ ਨਹੀਂ ਉਤਰ ਸਕੇ। ਤਾਂ ਅੱਜ ਸਾਨੂੰ ਪੰਜਾਬ ਦੇ ਉਹ ਲੋਕ, ਸੁਹਿਰਦ ਲੋਕ ਚਾਹੀਦੇ ਆ, ਜਿਹੜੀਆਂ ਗੱਲਾਂ ਨਹੀਂ ਸਿਰਫ ਕੰਮ ਕਰਕੇ ਵਿਖਾਉਣ, ਅੱਜ ਪੰਜਾਬ ਦੇ ਹਾਲਾਤਾਂ ਬਾਰੇ ਜਾਣੂ ਹੋ ਕੇ ਤੇ ਪੰਜਾਬ ਦੇ, ਕਿਉਂਕਿ ਜਿਵੇਂ ਅੱਜ ਗੱਲ ਕਰਦੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੇ ਅੱਜ ਲੋਕ ਤੁਸੀਂ ਵੇਖ ਰਹੇ ਹੋ, ਸਰਕਾਰਾਂ ਕਹਿੰਦੇ, ਕਈ ਵੀਰਾਂ ਨੇ ਗੱਲ ਕੀਤੀ ਹੈ ਵੀ ਸਰਕਾਰ ਡਰਦੀ ਆ ਵੀ ਉਹ ਪਤਾ ਨਹੀਂ ਕੀ ਕਰ ਦੇਗਾ। ਤਾਂ ਜਦੋਂ ਕੋਈ ਸਿਆਣੇ ਲੋਕਾਂ ਨਾਲ ਗੱਲ ਕਰੀਏ ਵੀ ਕਹਿੰਦੇ ਕੋਈ ਉਸ ਭਾਈ ਸਾਹਿਬ ਤੋਂ ਨਾ ਡਰ ਤੇ ਨਾ ਹੀ ਉਹਦੇ ਕੋਈ ਹਥਿਆਰਾਂ ਦਾ ਡਰ ਆ, ਡਰ ਤਾਂ ਉਹਨਾਂ ਦੇ ਵਿਚਾਰਾਂ ਦਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬਹੁਤ ਡੂੰਘੇ ਤੇ ਇੱਕ ਬਹੁਤ ਇੱਕ ਸੂਝਵਾਨ ਇਨਸਾਨ ਕਰਕੇ ਉਹ ਵਿਚਾਰਾਂ ਦਾ ਜਵਾਬ ਕਿਸੇ ਆਗੂ ਕੋਲ ਨਹੀਂ, ਕਿਉਂਕਿ ਜਿੱਥੇ ਉਹਨਾਂ ਨੇ ਪੰਜਾਬ ਦੇ ਹਾਲਾਤਾਂ ਬਾਰੇ ਬਿਆਨ ਕੀਤਾ ਔਰ ਉਹਨਾਂ ਦਾ ਹੱਲ ਵੀ ਦੱਸਿਆ ਵੀ ਪੰਜਾਬ ਦੀ ਅੱਜ ਨੌਜਵਾਨੀ ਨੂੰ ਕਿਹੜੇ ਰਸਤੇ ਚੱਲਣਾ ਚਾਹੀਦਾ, ਵੀ ਸਾਡੇ ਫਰਜ਼ ਕੀ ਨੇ। ਅੱਜ ਕਿਤੇ ਨਾ ਕਿਤੇ ਇਹਨਾਂ ਸਰਕਾਰਾਂ ਨੇ ਸਾਨੂੰ ਝੂਠ ਤੇ ਫਰੇਬ ਦੇ ਵਿੱਚ ਫਸਾ ਕੇ ਸਾਡਾ ਇੱਕ ਮਾਨਸਿਕ ਪੱਧਰ ਤੇ ਸਾਡਾ ਸ਼ੋਸ਼ਣ ਕੀਤਾ ਗਿਆ। ਸੋ ਅੱਜ ਪੰਜਾਬ ਦੇ ਲੋਕਾਂ ਨੂੰ ਅਸੀਂ ਇਹੀ ਬੇਨਤੀ ਕਰਨਾ ਹੋਇਆ ਵੀ ਸਾਡਾ ਜਿਹੜਾ ਆਗੂ ਹੈ, ਸਾਨੂੰ ਅੱਜ ਪੰਜਾਬ ਦੇ ਵਿੱਚ ਆਗੂ ਭਾਈ ਅੰਮ੍ਰਿਤਪਾਲ ਸਿੰਘ ਵਰਗਾ ਚਾਹੀਦਾ, ਜਿਹੜੀ ਉਹ ਸੋਚ ਨੂੰ ਰੱਖੇ। ਤੇ ਕਿਉਂਕਿ ਅਸੀਂ ਸਾਡਾ ਪਹਿਲਾ ਮਿਸ਼ਨ ਹੈ ਉਹਨਾਂ ਨੂੰ ਅੱਜ NSA ਜਿਹੜਾ ਉਹਨਾਂ ਨੂੰ ਖਤਮ ਕਰਕੇ ਪੰਜਾਬ ਦੇ ਵਿੱਚ ਉਹ ਆ ਕੇ ਪ੍ਰਚਾਰ ਕਰਨ ਤੇ ਪੰਜਾਬ ਵਾਸਤੇ ਉਹ ਲੜ ਸਕਣ। ਤਾਂ ਜੋ ਪੁਰਾਣੇ ਲੀਡਰ ਨੇ, ਪੁਰਾਣੇ ਲੀਡਰਾਂ ਨੂੰ ਤਾਂ ਰੰਧਾਵਾ ਸਾਹਿਬ ਲੋਕਾਂ ਨੇ ਜਿਹੜਾ ਨਕਾਰਿਆ, ਤੇ ਮੈਨੂੰ ਲੱਗਦਾ ਵੀ ਅੱਜ ਅਸੀਂ ਨਵੀਂ ਲੀਡਰਸ਼ਿਪ ਤੇ ਉਹ ਕਿਰਦਾਰ ਵਾਲੇ ਸੂਝਵਾਨ ਤੇ ਜਿਹੜੇ ਪੰਜਾਬ ਦੇ ਹਿੱਤਾਂ ਦੇ ਵਿੱਚ ਫੈਸਲੇ ਕਰਕੇ ਉਹ ਗੱਲ ਵੀ ਕਰੇ ਤੇ ਉਹ ਖੜੇ ਵੀ ਉਸ ਗੱਲ ਤੇ।
ਧੰਨਵਾਦ ਜੀ। ਭਾਈ ਸਾਹਿਬ ਜੁੜੇ ਆ ਸਾਡੇ ਨਾਲ, ਗੁਰਫਤਿਹ ਸਾਹਿਬ।
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਤਿਹਗੜ੍ਹ ਚੂੜੀਆਂ ਭਾਈ ਜਗਰਾਜ ਸਿੰਘ ਜੀ ਲਾਲੇ ਨੰਗਲ, ਜਿਨ੍ਹਾਂ ਨੇ 1.5 ਮਹੀਨੇ ਤੋਂ ਜਿਹੜੀ ਪਿੰਡਾਂ ਦੇ ਵਿੱਚ ਲੌਸ ਕਰ ਰਹੀ, ਅੱਜ ਠਾਠਾ ਮਾਰਦਾ ਸੰਗਤਾਂ ਦਾ ਇਕੱਠ ਅੱਜ ਦਿਖਾਈ ਦੇ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ, ਅੱਜ ਬਹੁਤ ਬੁਲਾਰਿਆਂ ਨੇ ਵੀ ਇੱਥੇ ਬਹੁਤ ਇੱਕ ਵੱਡੀ ਇੱਕ ਸਾਰਿਆਂ ਨੂੰ ਸੇਧ ਦਿੱਤੀ ਆ। ਇੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਜੀ ਹੋਣੀ ਵੀ ਪਹੁੰਚੇ, ਮਾਤਾ ਜੀ ਹੋਣੀ ਪਹੁੰਚੇ, ਹੋਰ ਜਥੇਬੰਦੀਆਂ ਪਹੁੰਚੀਆਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਅੱਜ ਜਿਹੜਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਇਕੱਠ ਹੋਇਆ ਆ, ਅੱਜ ਸਰਕਾਰਾਂ ਦੇ ਜਿਹੜਾ ਆ ਪੈਰਾਂ ਦੇ ਥੱਲਿਓਂ ਮਿੱਟੀ ਜਿਹੜੀ ਆ ਹਿੱਲ ਜਾਣੀ। ਅੱਜ ਸਰਕਾਰਾਂ ਨੂੰ ਪਤਾ, ਅੱਜ ਨੀਂਦ ਨਹੀਂ ਆਉਣੀ ਸਰਕਾਰਾਂ ਨੂੰ ਕਿ ਅੱਜ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹਿਲੀ ਵਾਰੀ ਇੰਨਾ ਠਾਠਾ ਮਾਰਦਾ ਸੰਗਤਾਂ ਦਾ ਇਕੱਠ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡਾਂ ਪਿੰਡਾਂ 'ਚ, ਹਰ ਸ਼ਹਿਰਾਂ 'ਚ ਜਾ ਕੇ ਇੱਥੋਂ ਵੀ ਜ਼ਿਆਦਾ ਰੈਲੀਆਂ ਕਰਾਂਗੇ, ਇੱਥੋਂ ਜ਼ਿਆਦਾ ਵੀ ਇਕੱਠ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ 2023 ਦੀ ਜਿਹੜੀ ਇਲੈਕਸ਼ਨ ਆ, ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਕੇ ਉਹਨਾਂ ਨੂੰ ਸੀਐਮ ਬਣਾ ਕੇ ਬਾਹਰ ਕੱਢਾਂਗੇ। ਜਿਹੜਾ ਪੰਜਾਬ ਦੇ ਵਿੱਚ ਇੰਨਾ ਨਸ਼ਾ ਵੱਧ ਚੁੱਕਾ ਆ, ਨੌਜਵਾਨ ਸਾਡੇ ਜਿਹੜੇ ਨਸ਼ੇ ਨਾਲ ਮਰ ਰਹੇ, ਟੀਕੇ ਲਾ ਲਾ ਮਰ ਰਹੇ ਨੇ, ਇਹ ਸਰਕਾਰਾਂ ਦਾ ਇੱਧਰ ਧਿਆਨ ਨਹੀਂ ਆ। ਸਿਰਫ ਸਾਡੀ ਬਾਂਹ ਫੜੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਫੜੀ ਆ, ਹੋਰ ਕਿਸੇ ਨੇ ਨਹੀਂ ਫੜੀ। ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਚੂੜੀਆਂ ਦਾ ਇਕੱਠ ਸੀ ਇਹ, ਇਸ ਇਕੱਠ ਤੋਂ ਆਗਾਜ਼ ਕੀਤਾ ਗਿਆ ਵਾ। ਇਸ ਟਾਈਮ ਇਲੈਕਸ਼ਨ ਦਾ ਆਗਾਜ਼ ਹੋ ਚੁੱਕਾ, ਕਿਉਂਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਕਿ ਥੋੜਾ ਸਮਾਂ ਪਹਿਲੋਂ ਪਾਰਟੀ ਹੋਂਦ ਦੇ ਵਿੱਚ ਆਈ ਸੀ, ਖੇਤਰੀ ਪਾਰਟੀ ਤੌਰ ਤੇ ਅੱਜ ਪ੍ਰਚਾਰ ਹੋਇਆ ਕਿ ਇੱਕ ਖੇਤਰੀ ਪਾਰਟੀ ਤੌਰ ਤੇ ਵਿਚਰਾਂਗੇ ਤੇ ਫਤਿਹਗੜ੍ਹ ਚੂੜੀਆਂ ਤੋਂ ਲਾਲੇ ਨੰਗਲ, ਜੁਗਰਾਜ ਸਿੰਘ ਲਾਲੇ ਨੰਗਲ ਨੂੰ ਕਮਾਂਡ ਸੰਭਾਲਤੀ ਗਈ ਆ। ਵੇਖਦੇ ਹਾਂ 2027, ਕਿਉਂਕਿ ਹਰ ਇੱਕ ਪਾਰਟੀ ਅੱਡੀ ਚੋਟੀ ਤੇ ਜ਼ੋਰ ਲਾਊਗੀ। ਆਮ ਆਦਮੀ ਪਾਰਟੀ ਵਿੱਚ ਆਊਗੀ, ਕਾਂਗਰਸ ਵਿੱਚ ਆਊਗੀ, ਅਕਾਲੀ ਦਲ ਬਾਦਲ ਵਿੱਚ ਆਊਗਾ ਤੇ ਸੱਤਾ 'ਚ ਤੇ ਭਾਜਪਾ ਵੀ ਆਉਣਾ ਚਾਹੁੰਦੀ ਆ। ਵੇਖਦੇ ਆ, ਪਰ ਇਹ ਜਿਹੜਾ ਆਗਾਜ਼ ਆ, ਇਹ ਆਗਾਜ਼ ਕਿੱਧਰਲੀ ਪਾਸੇ ਨੂੰ ਦਿਸ਼ਾ ਲੈ ਕੇ ਚੱਲਦਾ, ਇਹ ਤੇ ਸਮਾਂ ਹੀ ਦੱਸੂਗਾ, ਸਮੇਂ ਦੇ ਗਰਭ ਦੇ ਵਿੱਚ ਆ। ਪਰ ਇੱਕ ਚੰਗਾ ਆਗਾਜ਼ ਮੰਨਿਆ ਜਾ ਰਿਹਾ ਕਿ ਇੱਥੋਂ ਇੱਕ ਚੰਗਾ ਆਗਾਜ਼ ਹੈ ਇਸ ਟਾਈਮ ਦੇ ਉੱਤੇ ਫਤਿਹਗੜ੍ਹ ਚੂੜੀਆਂ।